ਤੇ 1990 ਤੋਂ ਲੱਗ ਕੇ 2009 ਤੱਕ ਪੰਜਾਬੀ ਟ੍ਰਿਬਿਊਨ ਦਾ ਪੱਟੀ ਸਬ ਡਿਵੀਜ਼ਨ ਤੋਂ ਪ੍ਰਤੀਨਿਧ। ਪੁਰਾਣੀ ਸਾਹਿਤ ਸਭਾ ਜਿਹੜੀ 1961 ਚ ਅਰਪਣ ਸਾਹਿਬ ਹੋਰਾਂ ਨੇ ਸ਼ੁਰੂ ਕੀਤੀ ਸੀ, 1961 ਚ।
ਤੁਹਾਡਾ ਬੇਟੇ ਦੁਨੀਆ 'ਚ ਨਹੀਂ ਰਹੇ ਜਵਾਨ, ਤੇ ਉਹ ਜਿਹੜੇ ਫਕੀਰ ਸ਼ਾਇਰ ਸੀ, ਬਿੰਦਰ ਸਤਿਆਰਥੀ।
ਨੱਥਾ ਸਿੰਘ ਬਿੱਲਾ ਸਿੰਘ ਫਰਮ ਹੁੰਦੀ ਸੀ, ਇੱਕ ਦਰਵੇਸ਼ ਇਨਸਾਨ ਏ ਨਾ, ਇਹਨਾਂ ਪੰਜਾਬੀ, ਪਾਕਿਸਤਾਨੀ ਪੰਜਾਬੀ ਕਹਾਣੀ ਆ, ਉਹਨੂੰ ਇੱਧਰ ਸ਼ਾਹਮੁਖੀ ਜਿਹੜੀ ਉੱਧਰ ਛਪੀ, ਉੱਧਰ ਇਹਦਾ ਅਨੁਵਾਦ ਛਾਪ ਰਹੇ ਆ।
ਸੁਭਾਅ ਦੇ ਕਾਫੀ ਰੰਗੀਨ ਮਿਜ਼ਾਜ ਨੇ, ਤੁਸੀਂ ਕੀ
ਸੁਭਾਅ ਦਾ ਬਹੁਤ। ਫਿਰ ਤੁਸੀਂ ਨਾਵਲ ਉਹਨਾਂ ਦਾ ਪੜ੍ਹਿਆ ਹੀ ਆ, ਪੁਲ ਕੰਜਰੀ। ਘਰੋਂ ਚੁੱਕ ਕੇ ਤੇ ਕਿਸੇ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਬਣਾ ਦਿੱਤਾ। ਤੇ ਬਾਜੀਆਂ ਬਾਜੀਆਂ ਤੀਵੀਆਂ ਹਾਏ ਓਏ ਰੱਬਾ, ਨਜ਼ਰਾਂ ਕਰਨ ਨਾ ਨੀਵੀਆਂ ਹਾਏ ਓਏ ਰੱਬਾ। ਪੜ੍ਹ ਕੇ ਤੇ ਉਹਨਾਂ ਦੇ ਹੱਥ ਜਿਹੜੀ ਸਟਿੱਕ ਪਈ ਸੀ, ਉਹਨਾਂ ਨੇ ਮੇਰੇ ਜ਼ੋਰ ਦੀ ਮਾਰੀ ਤੇ ਉਹਨੇ ਕਿਹਾ ਵੀ ਕੁੱਤੇ ਖਾਣੀ 9 ਵਜੇ ਹੋਣੀ ਸੀ, ਉਹ ਹੁਣ 1:30 ਵਜੇ ਹੋ ਜੂਗੀ। ਮਿਸਾਲ ਆ ਵੀ ਉਹ ਔਰਤ ਪਾਪਾ ਆਖਣ ਲੱਗ ਪਈ ਸੀ।
ਓਏ ਹੋਏ।
ਆਹ ਚੂੜੀਆਂ ਕਿਹਦੀਆਂ ਨੇ? ਉਹ ਕਹਿੰਦੇ, "ਸਰੀਤਾ ਜੀ, ਮੈਂ ਤਾਂ ਚੂੜੀਆਂ ਨਹੀਂ ਪਹਿਨਦਾ।" "ਸਰੀਤਾ ਜੀ, ਮੈਂ ਚਾਹ ਬਣਾਉਣ ਲੱਗਾ, ਤੁਹਾਡੇ ਵਾਸਤੇ ਵੀ ਬਣਾ ਲਵਾਂ?"
ਸੁਕਰਾਤ ਦੀ ਜਦੋਂ ਘਰ ਵਾਲੀ ਸੀ ਨਾ, ਉਹ ਸੁਕਰਾਤ ਨਾਲ ਬਹੁਤ ਲੜਦੀ ਹੁੰਦੀ ਸੀ ਕਹਿੰਦੇ। ਅੱਛਾ। ਜੈਨੀ ਸੀ ਉਹਦਾ ਨਾਂ। ਅੱਛਾ। ਤੇ ਜਦੋਂ ਸੁਕਰਾਤ ਨੂੰ ਸਜ਼ਾ ਹੋ ਗਈ ਸੀ ਨਾ, ਸਮਝਣਾ ਔਖਾ ਹੁੰਦਾ ਇਹਨਾਂ ਨੂੰ,
ਬੀਬੀਆਂ ਸਮਝਦੀਆਂ ਨਹੀਂ, ਬਸ ਇੱਥੇ ਇੱਕ ਫਰਕ ਪੈ ਜਾਂਦਾ, ਹੋਰ ਗੱਲ।
ਤੇ ਉਹ ਆਮ ਬੰਦਾ ਸਮਝਦਾ ਵੀ ਕੋਈ ਇਸ਼ਕ ਮੁਸ਼ਕ ਦੀ ਕਹਾਣੀ ਹੋਣੀ ਐ।
ਇਹ ਰੰਗਾਂ ਦੀ ਗੱਲ ਕਰਦਾ। ਕਮਾਲ। ਤੇ ਰੰਗ ਤਾਂ ਐਂ ਜਿਵੇਂ ਲਲਾਰੀ ਮਤਲਬ ਮਿਲਾ ਕੇ ਮਿਕਸ ਕਰਦੇ, ਇਸ ਤਰ੍ਹਾਂ ਦੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ ਔਰ ਤੁਸੀਂ ਮੇਰਾ ਚੈਨਲ ਵੇਖ ਰਹੇ ਜੇ ਝੰਗ ਦੀ ਰਾਹ, ਔਰ ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਔਰ ਅੱਜ ਮੈਨੂੰ ਡੀਸੀ ਦਫ਼ਤਰ ਕੰਮ ਸੀ ਤੇ ਮੈਂ ਇੱਥੇ ਤਰਨਤਾਰਨ ਆਇਆ ਸੀ ਤੇ ਮੇਰੇ ਛੋਟੇ ਵੀਰ ਜੀ ਨੇ ਇੱਥੇ ਸੁਪਰਡੈਂਟ ਨੇ ਮਾਲ ਤੇ ਰਿਕਾਰਡ ਦੇ, ਤੇ ਉਹ ਅੱਜ ਅੰਮ੍ਰਿਤਸਰ ਚਲੇ ਗਏ ਸੀ ਤੇ ਉਹਨਾਂ ਦੇ ਆਫਿਸ 'ਚ ਮੈਂ ਬੈਠਾ ਤੇ ਉਹਨਾਂ ਕਿਹਾ ਵੀ ਚਾਹ ਚੂਹ ਪੀ ਕੇ ਜਾਣਾ ਤੂੰ। ਮੈਂ ਕਿਹਾ ਚਲੋ ਚਾਹ ਪੀਂਦੇ ਹਾਂ। ਚਾਹ ਦੀਆਂ ਚੁਸਕੀਆਂ ਲੈਂਦਿਆਂ ਲੈਂਦਿਆਂ ਮੇਰੇ ਨਾਲ ਹੀ ਮੈਨੂੰ ਇੱਥੇ ਸਾਹਿਤਕਾਰ ਮਿੱਤਰ ਸਾਡੇ ਬਰਕਤ ਵੋਹਰਾ ਜੀ ਮਿਲ ਗਏ, ਜਿਹਦਾ ਲੰਮਾ ਸਮਾਂ ਉਹ ਪੱਤਰਕਾਰੀ ਨਾਲ, ਸਾਹਿਤ ਨਾਲ ਜੁੜੇ ਰਹੇ ਆ। ਤੇ ਮੈਂ ਕਿਹਾ ਚਲੋ ਅੱਜ ਦੀ ਗੱਲਬਾਤ ਆਪਾਂ ਉਹਨਾਂ ਨਾਲ ਕਰ ਲੈਂਦੇ ਹਾਂ, ਨਾਲੇ 10 ਮਿੰਟ ਤੁਹਾਡੇ ਨਾਲ ਸਾਂਝ ਪੈ ਜੂਗੀ, ਨਾਲੇ ਵੋਹਰਾ ਸਾਹਿਬ ਨਾਲ ਗੱਲਬਾਤ ਹੋ ਜੂ। ਤੇ ਅੱਜ ਦੀ ਗੱਲਬਾਤ ਅਸੀਂ ਜਿਹੜੇ ਪੱਟੀ ਦੇ ਉਸ ਟਾਈਮ, ਇਸ ਟਾਈਮ ਵੀ ਜਿਹੜੇ ਨੇ ਬਜ਼ੁਰਗ ਸ਼ਾਇਰ ਨੇ, ਸਾਹਿਤਕਾਰ ਨੇ, ਜਿਨ੍ਹਾਂ ਨੇ ਨਾਵਲ ਪੁਲ ਕੰਜਰੀ ਲਿਖਿਆ ਤੇ ਸਾਹਿਤਕ ਹਲਕਿਆਂ 'ਚ ਖਲਬਲੀ ਮਚਾ ਦਿੱਤੀ, ਨਿਰਮਲ ਅਰਪਣ ਜੀ, ਉਹਨਾਂ ਦੇ ਗਹਿਰੇ ਮਿੱਤਰ ਨੇ। ਅੱਜ ਇਹਨਾਂ ਦੀ ਗੱਲ ਕਰਦੇ ਹਾਂ। ਇਹ ਨੇ ਸਾਡੇ ਬਰਕਤ ਵੋਹਰਾ ਜੀ, ਤੁਸੀਂ ਵੇਖ ਰਹੇ ਜੇ। ਤੇ ਇਹਨਾਂ ਨਾਲ ਚਲੋ ਮੈਂ ਇਹਨਾਂ ਦੇ ਪਹਿਲੋਂ, ਇਹ ਤੋਂ ਪਹਿਲੋਂ ਕਿ ਕੈਮਰਾ ਹੀ ਇਹਨਾਂ ਵੱਲ ਘੁਮਾ ਦਿਆਂ, ਗੱਲਬਾਤ ਕਰਾਂ ਸਾਰੀ। ਤੇ ਮੈਂ ਇਹਨਾਂ ਨੂੰ, ਮੈਂ ਕਿਹਾ ਤੁਹਾਡੇ ਨਾਲ ਮੁੱਢਲੀ ਜਾਣਕਾਰੀ ਕਰਾ ਦਿਆਂ। ਔਰ ਇਹ ਪੱਤਰਕਾਰੀ ਦੇ ਖੇਤਰ 'ਚ ਲੰਮਾ ਸਮਾਂ ਇਹਨਾਂ ਨੇ ਗੁਜ਼ਾਰਿਆ ਔਰ ਸਾਹਿਤ 'ਚ ਇਹਨਾਂ ਨੇ ਲੰਮਾ ਸਮਾਂ ਆਪਦਾ ਜਿਹੜਾ ਉਹ ਸਾਹਿਤ ਨਾਲ ਵਾਬਸਤਾ ਰਿਹਾ। ਆਜੋ ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਵੋਹਰਾ ਸਾਹਿਬ, ਆਪਣੇ ਬਾਰੇ ਕੋਈ ਜਾਣਕਾਰੀ ਦਿਓ ਨਾ ਤੁਸੀਂ ਪਹਿਲੋਂ ਵੀ ਤੁਸੀਂ ਕੀ ਚੀਜ਼ ਜੇ।
ਮੈਂ ਜੀ ਐਸ ਵੇਲੇ ਪੱਟੀ ਸਾਹਿਤ ਸਭਾ, ਜਿਹਦਾ ਨਾਂ ਸਾਹਿਤ ਸਭਾ ਪੱਟੀ ਹੈ, ਉਹਦਾ ਪ੍ਰੈਜ਼ੀਡੈਂਟ ਆ ਤੇ 1990 ਤੋਂ ਲੱਗ ਕੇ 2009 ਤੱਕ ਪੰਜਾਬੀ ਟ੍ਰਿਬਿਊਨ ਦਾ ਪੱਟੀ ਸਬ ਡਿਵੀਜ਼ਨ ਤੋਂ ਪ੍ਰਤੀਨਿਧ ਰਿਹਾ। ਹੋਰ ਕਿਤਾਬਾਂ ਕਤੂਬਾਂ ਪੜ੍ਹਨ ਦਾ ਸ਼ੌਂਕ ਆ, ਕੁਝ ਲਿਖਣ ਦਾ ਸ਼ੌਂਕ ਆ, ਕੁਝ ਬਾਕੀ ਜ਼ਿਆਦਾ ਤੁਸੀਂ ਜਾਣਦੇ ਹੋ ਮੇਰੇ ਬਾਰੇ।
ਅੱਛਾ, ਪੱਟੀ ਤੁਹਾਡੀ ਸਾਹਿਤ ਸਭਾ ਦੇ ਮੈਂਬਰ ਕਿਹੜੇ ਕਿਹੜੇ ਨੇ?
ਮੈਂਬਰ ਬੜੇ ਨੇ ਜੀ, ਉਹ 60-65 ਮੈਂਬਰ ਹੋਣਗੇ। ਤੁਸੀਂ ਵੀ ਮੈਂਬਰ ਹੋ ਸਕਦੇ ਹੋ, ਤੁਸੀਂ ਵੀ ਹੋ ਉਹਦੇ 'ਚ।
ਪਰ ਚਲੋ ਮੈਂ
ਪ੍ਰੋਫੈਸਰ ਰਘੂਨਾਥ ਜੈਨ ਜੀ, ਬਲਦੇਵ ਦੁਖੀਆ ਸੀ, ਹੋਰ ਪਰਮਜੀਤ ਮੀਸ਼ਾ, ਸਾਡੇ ਪ੍ਰੋਫੈਸਰ ਮਹਿਲ ਸਿੰਘ ਭੁੱਲਰ ਰਹੇ ਨੇ, ਸਾਡੀ ਸਾਹਿਤ ਸਭਾ ਦੇ ਸਰਪ੍ਰਸਤ ਵੀ ਰਹੇ ਨੇ ਉਹ। ਹੋਰ ਇਸ ਤਰ੍ਹਾਂ ਬੜੇ ਨਾਮਵਰ ਬੰਦੇ ਰਹੇ ਨੇ। ਤੇ ਉਹ ਪੁਰਾਣੀ ਸਾਹਿਤ ਸਭਾ ਜਿਹੜੀ 1961 'ਚ ਅਰਪਣ ਸਾਹਿਬ ਹੋਰਾਂ ਨੇ ਸ਼ੁਰੂ ਕੀਤੀ ਸੀ, 1961 'ਚ ਜਾਂ 60 'ਚ।
ਚਲੋ ਨਿਰਮਲ ਅਰਪਣ ਜੀ ਦਾ ਨਾਂ ਆ ਗਿਆ, ਆਪਾਂ ਨਿਰਮਲ ਜੀ ਦੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਪੁੱਛਦਾ ਵੀ ਤੁਹਾਡੀਆਂ ਸਾਹਿਤਕ ਜਿਹੜੀਆਂ ਗਤੀਵਿਧੀਆਂ, ਐਕਟੀਵਿਟੀਆਂ ਇੰਨੀਆਂ ਘੱਟ ਕਿਉਂ ਆ?
ਘੱਟ ਇਸ ਕਰਕੇ ਆ, ਦੁਨਿਆਵੀ ਮਸਲੇ ਜਿਹੜੇ ਆ ਉਹ ਨਹੀਂ
ਦੁਨਿਆਵੀ ਤੇ ਸਾਰਿਆਂ ਨੂੰ ਹੁੰਦੇ ਆ। ਸਾਨੂੰ ਨਹੀਂ
ਹੁੰਦੇ ਆ, ਪਰ ਉਹ ਕੋਈ ਥੋੜ੍ਹਾ ਜਿਹਾ ਪਿੱਛੇ ਸਿਹਤ 'ਚ ਵੀ ਥੋੜ੍ਹਾ ਜਿਹਾ ਵਿਗਾੜ ਆ ਗਿਆ ਸੀ, ਬ੍ਰੇਨ ਕਲੌਟ ਜਿਹੇ 'ਚ, ਬ੍ਰੇਨ 'ਚ ਕਲੌਟ ਆ ਗਿਆ ਸੀ, ਉਹਦੇ ਕਰਕੇ ਵੀ ਥੋੜ੍ਹਾ ਜਿਹਾ ਘੱਟ ਆ ਹੁਣ ਅੱਜ ਕੱਲ੍ਹ। ਤੇ ਬਾਕੀ ਇਸ ਤਰ੍ਹਾਂ ਹੀ ਆ ਮਸਲੇ ਮੁਸਲੇ ਚੱਲਦੇ।
ਕੁਝ ਚਲੋ ਮੈਂ ਸ਼ਾਇਦ ਇੱਥੇ ਉਹ ਉਦਾਸੀਨ ਗੱਲ ਨਾ ਕਰਾਂ ਕਿ ਤੁਹਾਡਾ ਬੇਟੇ ਇਸ ਦੁਨੀਆ 'ਚ ਨਹੀਂ ਰਹੇ ਜਵਾਨ, ਤੇ ਉਹਦਾ ਕਰਕੇ ਵੀ ਤੁਸੀਂ ਸਮਝਦੇ ਜੇ ਕਿ ਤੁਹਾਡੇ
ਉਹ ਤਾਂ ਬੜੀ ਵੱਡੀ ਸੱਟ ਲੱਗੀ ਉਹਦਾ। ਮੈਂ ਜੀ ਵੇਖੋ 19 'ਚ ਉਹਦੀ ਡੈਥ ਹੋਈ, 3 ਸਾਲ ਮੈਂ ਘਰੋਂ ਨਹੀਂ ਨਿਕਲਿਆ। ਮਤਲਬ ਮਨ ਹੀ ਨਹੀਂ ਸੀ ਕਰਦਾ ਕਿਤੇ ਜਾਣ ਤੇ ਨਾ ਆਉਣ ਤੇ। ਜੀ ਕਰਦਾ ਸੀ ਕੀ ਕਿਸੇ ਦੇ ਮੱਥੇ ਲੱਗਣਾ।
ਇਹ ਤੁਹਾਡੀ ਦੁੱਖ ਦੀ ਰਗ ਆ, ਮੈਂ ਛੇੜਨੀ ਨਹੀਂ ਚਾਹੁੰਦਾ, ਪਰ ਮੈਂ ਹੁਣ ਕਿਉਂਕਿ ਆਪਾਂ ਇਹ ਗੱਲ ਕਰਨ ਡਏ ਹਾਂ ਤੇ ਮੈਂ ਤੁਹਾਨੂੰ, ਕਿਉਂਕਿ ਬੱਚਿਆਂ ਦਾ ਤੇ ਮੱਥੇ ਦਾ ਪਸੀਨਾ ਵੀ ਨਹੀਂ ਬਰਦਾਸ਼ਤ ਹੁੰਦਾ, ਤੁਸੀਂ ਤਰਾਸਦੀ ਚੋਂ ਨਿਕਲੇ ਜੀ।
ਬੜਾ ਉਹ ਤਾਂ ਹਾਂ, ਬੜਾ ਉਹ ਤਾਂ ਅੱਜ ਵੀ ਇਸ ਤਰ੍ਹਾਂ ਯਾਦ ਆ
ਚਲੋ, ਪਰਮਾਤਮਾ ਦਾ ਭਾਣਾ ਸੀ, ਕੀ ਕਰ ਸਕਦੇ ਹਾਂ। ਮੈਨੂੰ ਪਤਾ ਇਹ ਦੁੱਖ ਤੁਸੀਂ ਇੱਕ ਤੇ ਲੱਦਿਆ। ਚਲੋ ਆਪਾਂ ਨਿਰਮਲ ਅਰਪਣ ਜੀ ਦੀਆਂ ਗੱਲਾਂ ਕਰਦੇ ਹਾਂ ਵੀ ਨਿਰਮਲ ਜੀ ਉਹ ਸਾਹਿਤਕਾਰ ਨੇ ਜਿਨ੍ਹਾਂ ਨੇ ਵਿਨੋਬਾ ਭਾਵੇ ਦੇ ਨਾਲ ਵੀ ਉਹਨਾਂ ਦਾ ਸਾਥ ਰਿਹਾ ਤੇ ਉਹ ਜਿਹੜੇ ਫਕੀਰ ਸ਼ਾਇਰ ਸੀ ਵਰਿੰਦਰ ਸਤਿਆਰਥੀ, ਹਾਂਜੀ, ਉਹਨਾਂ ਦੇ ਨਾਲ ਵੀ ਰਹੇ, ਕਿਉਂਕਿ ਇਹ 84 'ਚ ਦਿੱਲੀ ਤੋਂ ਆਏ ਸੀ। ਹਾਂਜੀ। ਤੇ ਦਿੱਲੀ ਜਿਹੜੀਆਂ ਮਹਿਫਲਾਂ ਲੱਗਦੀਆਂ ਸੀ ਸ਼ਾਇਰਾਂ ਦੀਆਂ, ਤੁਹਾਨੂੰ ਪਤਾ ਹੀ ਸੀ।
ਹਾਂ, ਇਹ ਦਿੱਲੀ ਜਾਣ ਤੋਂ ਪਹਿਲਾਂ ਇੱਥੇ ਇਹਨਾਂ ਦਾ ਬਹੁਤ ਵੱਡਾ ਕਾਰੋਬਾਰ ਸੀ ਅਰਪਣ ਸਾਹਿਬ ਦੇ ਪਿਤਾ ਜੀ ਦਾ। ਅੱਛਾ। ਨੱਥਾ ਸਿੰਘ ਬਿੱਲਾ ਸਿੰਘ ਫਰਮ ਹੁੰਦੀ ਸੀ ਇੱਕ। ਅੱਛਾ। ਬਿੱਲਾ ਸਿੰਘ ਇਹਨਾਂ ਦੇ ਪਿਤਾ ਦਾ ਨਾਂ ਸੀ। ਅੱਛਾ। ਉਹ ਤੁਸੀਂ ਸਮਝੋ ਹੁਣ ਤਾਂ ਬਾਜ਼ਾਰ ਬਣ ਗਏ ਆ, ਕਸਬੇ ਬਣ ਗਏ ਬਹੁਤ ਵੱਡੇ ਆਪਣੇ ਪੱਟੀ ਦੇ ਨੇੜੇ ਨੇੜੇ, ਹੈ ਨਾ? ਨਹੀਂ, ਪੱਟੀ ਸਾਰੀ ਸਬ ਡਿਵੀਜ਼ਨ 'ਚ, ਪੱਟੀ ਤਹਿਸੀਲ 'ਚ ਇਹਨਾਂ ਦਾ ਹੀ ਕਾਰੋਬਾਰ ਹੁੰਦਾ ਸੀ। ਉਦੋਂ ਖੰਡ ਵੀ ਡੀਪੂਆਂ ਤੇ ਮਿਲਦੀ ਸੀ, ਕੋਲਾ ਵੀ ਡੀਪੂਆਂ ਤੇ, ਤੇਲ ਵੀ ਡੀਪੂਆਂ ਤੇ, ਤੇ ਹਰ ਚੀਜ਼ ਦਾ ਇਹਨਾਂ ਕੋਲ ਡੀਪੂ ਹੁੰਦਾ ਸੀ।
ਹਾਂ, ਮੈਂ
ਤੇ ਬਹੁਤ ਵੱਡੇ ਵਪਾਰੀ ਸੀ, ਬਹੁਤ ਵੱਡੇ ਵਪਾਰੀ ਸੀ। ਫੇਰ ਸਹਿਜੇ ਸਹਿਜੇ ਫਿਰ ਬਾਅਦ 'ਚ ਪੋਲਟਰੀ ਫਾਰਮ ਵਗੈਰਾ ਕਰਦੇ ਰਹੇ, ਪਰ ਇਹਨਾਂ ਦਾ ਜਿਹੜਾ ਉਹ ਸੁਭਾਅ ਸੀ, ਉਹ ਕਾਰੋਬਾਰ ਵਾਲਾ ਨਹੀਂ ਸੀ। ਇਹਦਾ ਮਤਲਬ ਦਰਵੇਸ਼ ਇਨਸਾਨ ਏ نا، ایہناں دی ਰੁਚੀ اودھر زیادہ سی۔ ہاں، ہاں۔ اوہ فیر دوجے بھراواں نے ایہناں نوں ਠੇਸ ਠੂਸ لا کے تے اینا کو جوگا چھڈ تا جنا کو فیر ایہہ لئی پھردے رہے۔ فیر بچے ہو گئے، پرمجیت میشا پروفیسر نیں، ایہناں دے بیٹے نیں۔
پنجابی بڑے نامور شاعر نیں۔
پنجابی ਦੇ نامور اوہ ਲੇਖਕ نیں، اوہناں بہت وڈا کم کر رہے ایس ویلے۔ جیہڑی پاکستانی پنجابی کہانی آ، اوہنوں ایدھر شاہ مکھی جیہڑی اودھر چھپی، اودھر ایہدا انوواد چھاپ رہے آ۔ بہت بہت ساریاں کتاباں دا انوواد کر چکے آ ایہناں دے بیٹے پرمجیت میشا جی۔
تے تہاڈا نرمل ارپن جی نال ساتھ کس طرح بنیا؟
میرا جی نرمل ارپن نال ساتھ بڑا سوادلا اے۔ 10ویں کرن توں بعد بے روزگار ساں۔ اچھا۔ تے میرا اک متر اندرجیت شرما یمنا نگر چلے گئے اَتواد دے دناں چ۔ اچھا۔ اوہ آہندے، میں کہیا یار کتے مینوں لوا لوو دے۔ اچھا۔ اوہ آہندا میں تینوں اوہدے ارپن دے کولے والے ڈپو تے لوا دے۔ اودوں اوہ پترکاری کردا ہوندا سی جگ بانی واسطے۔ اچھا۔ تے میں کہیا اوہ کس طرح؟ آہندا ہور نہ کچھ، اوہ توں کچھ، اوہ تینوں پتا نہیں بنے کوئی نہ بنے تے توں لکھن ضرور لگ پئے گا۔ فیر سہجے سہجے جدوں میں پنجابی ٹریبیون دا اپنے لئی پترکاری اخبار چ کرن لگ پیا، فیر ایہناں نال پنجابی ٹریبیون دے، کیونکہ ایہناں ہربھجن لوہار وی ہوئی سی اوس ویلے سمپادک، تے اوہ ارپن صاحب ਦੇ بہت پیارے متراں چوں سی۔ اس کر کے ایہناں نال سانجھ بندی بندی فیر ہن تاں ایس ویلے مطلب ایہہ آ وی اوہناں نال سریر دے انگ ورگی سانجھ آ۔ بہت زیادہ میرا وشواس اے اوہناں تے۔
آپاں نرمل ارپن ਜੀ دیاں ساہتک رچناواں دی گل کردے آں تے نال آپاں پہلاں ہی کردے وی سبھاء دے کافی رنگین مزاج نیں۔ تسیں کی گل ہی بنی آ کہ ہیگے آ؟
سبھاء دا بہت ویکھو جی، دو کتاباں اوہناں دیاں، اک تولکا تے کھلنائکا، صرف دو کتاباں لکھ کے بندہ تے فیر جیہڑے مطلب نامور شاعر آ، اوہناں دی موہرلی قطار چ کھڑا وا۔ تے کتاباں شاعری دیاں دو نیں صرف۔
کیا بات۔
تے دوجیاں کتاباں دوندر ستیارتھی تے اوہناں نے بہت بہت زیادہ کم کیتا اے، بہت ودھیا کتاباں نیں۔ فیر تسیں ناول اوہناں دا پڑھیا ہی آ، پل کنجری۔
ہاں، ہاں، کیا کمال دی۔
ہاں، اک اوہناں دا ناول اے وچترا۔ ہاں۔ تہاڈے ہی پنڈ دی کسے بی بی the گاتھا اے۔ اچھا۔ تے پر اوہ اوہنوں کتھے لے گئے چک کے، ایدھر بمبے ول لے گئے چک کے۔ تے اوتھوں ناول بنیا اے، ہے نا۔ تے کتے پڑھن والا ناول، اوہدے بارے اوہ ناول پڑھ کے جسونت کنول ہوراں کہیا سی وی جے کتے جیہڑے ناول لکھ رہے لوک ایس یگ چ، جیہڑے بندے ناول لکھ رہے آ، ہاں۔ اوہناں نے جے اپنا کم کرنا ناول تے، تے اوہناں نوں نرمل ارپن دا ناول وچترا ضرور پڑھنا چاہیدا۔ پڑھنا چاہیدا، ہاں۔
بڑے ایہہ اوہ شبد سی۔ ہاں۔ جیہڑے تسیں ویکھ لو وی اک بابا بوہڑ سی، اک نانک سنگھ تے جسونت ਸਿੰਘ ਕੰਵਲ ਪੰਜਾਬੀ ਦੇ ਥੰਮ੍ਹ نیں۔
ہاں جی، ہاں جی۔
ਤੇ جنہاں نے ਨਿਰਮਲ ਅਰਪਣ ਜੀ ਦੇ ਸ਼ਬਦ ਕਹੇ۔
جیہڑا ایہناں نے دوندر ستیارتھی بارے لکھیا، جیہڑا اوہنوں مونوگراف کہندے آ۔ ہاں، ہاں۔
ਉਹ ਪੜ੍ਹ ਕੇ اک ਬੰਦੇ ਨੇ, ਅਜੀਤ ਅਖ਼ਬਾਰ 'ਚ ਲੱਗਾ ਉਹ। ਅੱਛਾ। ਉਹਦਾ ਰਿਵਿਊ ਦੇ ਵਿੱਚ ਉਹਨੇ ਲਿਖਿਆ ਵੀ ਜੇ ਮੈਂ ਕਿਤੇ ਇਹੋ ਜਿਹੀ ਸੀਟ ਤੇ ਬੈਠਾ ਹੋਵਾਂ ਜਿੱਥੇ ਮੈਂ ਕੁਝ ਕਰ ਸਕਾਂ, ਤੇ ਮੈਂ ਅਰਪਣ ਨੂੰ ਨਾ ਮਤਲਬ ਘਰੋਂ ਚੁੱਕ ਕੇ ਤੇ ਕਿਸੇ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਬਣਾ। ਮਤਲਬ ਇੰਨਾ ਵਧੀਆ ਲਿਖਿਆ, ਪੜ੍ਹਨ ਵਾਲੀਆਂ ਚੀਜ਼ਾਂ ਨੇ। ਲਿਖਣ 'ਚ ਕੋਈ ਕਸਰ ਨਹੀਂ ਹੈਗੀ।
ਮੈਂ ਨਾ ਜਿੱਦਣ ਆਪਾਂ ਮਿਲੇ ਹਾਂ ਨਿਰਮਲ ਅਰਪਣ ਜੀ ਨੂੰ, ਤੇ ਉਹ ਮੈਂ ਇੱਥੇ ਵਲੌਗ 'ਚ ਆਪਣੇ ਸਾਂਝੀ ਵੀ ਕੀਤੀ, ਸਾਂਝ ਵੀ ਪਾਈ ਆ। ਤੇ ਉਹਨਾਂ ਨੇ ਉਹ ਕਵਿਤਾ ਜਿਹੜੀ ਲਿਖੀ ਨਾ ਵੀ ਛੱਡ ਕੇ ਦਿੱਲੀ ਆ ਗਿਆ ਪੱਟੀ। ਤੇ ਉਹ ਮੈਂ ਨਾ ਵੀ ਉਹ ਤੇ
ਤੂਲਕਾ ਇਹਨਾਂ ਦੀ ਪੜ੍ਹਨ ਵਾਲੀ ਆ ਕਿਤਾਬ, ਤੂਲਕਾ ਨਾ ਗਵਾ ਗੂ ਬੈਠੇ ਆ, ਮੇਰੇ ਕੋਲ ਹੈਗੀ ਸੀ, ਮੇਰੇ ਤੋਂ ਕੋਈ ਸੱਜਣ ਲੈ ਗਿਆ।
ਤੁਸੀਂ ਵੀ ਮਿਲੇ ਸਤਿਆਰਥੀ ਸਾਹਿਬ ਨੂੰ ਇਹਨਾਂ ਦੇ ਨਾਲ?
ਮੈਂ ਸਤਿਆਰਥੀ ਸਾਹਿਬ ਨੂੰ ਵੇਖਿਆ, ਮਿਲਿਆ ਨਹੀਂ। ਅੱਛਾ। ਪੱਟੀ 'ਚ ਤੁਰੇ ਫਿਰਦੇ ਹੁੰਦੇ ਸੀ ਉਹ, ਮੈਂ ਵੇਖਿਆ।
ਕਹਿੰਦੇ ਵੀ ਐਡੇ ਉਹ ਫਕੀਰ ਸ਼ਾਇਰ ਸੀਗੇ, ਦਿੱਲੀਓਂ ਇੱਕ ਵਾਰੀ ਗੋਭੀ ਲੈਣ ਆਏ, ਇਹਨਾਂ ਕੋਲ ਆ ਗਏ। ਤੇ 3 ਮਹੀਨੇ ਇੱਥੋਂ ਹੀ ਨਹੀਂ ਗਏ,
ਉਹ ਇਹਨਾਂ ਕੋਲ 3-3, 4-4 ਮਹੀਨੇ ਰਹਿੰਦੇ ਹੀ ਹੁੰਦੇ ਸੀ ਅਕਸਰ ਹੀ। ਅੱਛਾ। ਅਕਸਰ ਹੀ ਇਹਨਾਂ ਕੋਲ 3-3, 4-4 ਮਹੀਨੇ।
ਹਾਂ, ਲੇਕਿਨ ਮੈਂ ਸੁਣਿਆ ਵੀ
ਦਵਿੰਦਰ ਸਤਿਆਰਥੀ ਬਾਰੇ ਤੁਹਾਨੂੰ ਪਿਆਰੀ ਗੱਲ ਦੱਸਦਾ। ਮੈਂ ਇੱਕ ਦਿਨ ਅਰਪਣ ਸਾਹਿਬ ਨੂੰ ਪੁੱਛਿਆ। ਅੱਛਾ। ਮੈਂ ਕਿਹਾ, ਅਰਪਣ ਸਾਹਿਬ, ਇਹ ਮਤਲਬ ਕਿਸ ਤਰ੍ਹਾਂ ਉਸਤਾਦ ਸਤਿਆਰਥੀ ਸਾਹਿਬ ਕਿਸ ਤਰ੍ਹਾਂ ਦੇ ਸੀ? ਆਂਹਦਾ ਵੀ ਉਸਤਾਦ ਬੜੇ ਸਖ਼ਤ ਸੀ। ਅੱਛਾ। ਮੈਂ ਕਿਹਾ, ਕਿਵੇਂ? ਆਂਹਦਾ ਤੁਹਾਨੂੰ ਇਹਨਾਂ ਦਾ ਅੰਦਾਜ਼ ਗੱਲ ਕਰਨ ਦਾ ਹੈਗਾ ਵੀ ਤੈਨੂੰ ਪਤਾ ਹੀ ਆ ਮੈਂ ਕਿਹੋ ਜਿਹਾ ਹੈਗਾ, ਹੈ ਨਾ? ਹਾਂ। ਤੇ ਆਂਹਦੇ ਵੀ ਮੈਨੂੰ ਉਹਨਾਂ ਨੇ ਇੱਕ ਸ਼ੇਰ ਲਿਖ ਕੇ ਦਿੱਤਾ ਤੇ ਆਂਹਦੇ ਵੀ ਇਹਦੀ ਜ਼ਮੀਨ ਤੇ ਕੋਈ ਸ਼ੇਰ ਲਿਖ ਕੇ ਲਿਆ। ਅੱਛਾ। ਉਹਦਾ ਸ਼ੇਰ ਸੀ, ਬਾਜੀਆਂ ਬਾਜੀਆਂ ਤੀਵੀਆਂ ਹਾਏ ਓਏ ਰੱਬਾ, ਨਜ਼ਰਾਂ ਕਰਨ ਨਾ ਨੀਵੀਆਂ ਹਾਏ ਓਏ ਰੱਬਾ।
ਹਾਏ ਹਾਏ।
ਆਂਹਦਾ ਮੈਂ ਲਿਖ ਕੇ ਲੈ ਗਿਆ ਤੇ ਮੈਂ ਕਿਹਾ ਅੱਗੇ ਰੱਖਿਆ ਉਹਨਾਂ ਦੇ, ਤੇ ਉਹ ਪੜ੍ਹ ਕੇ ਤੇ ਉਹਨਾਂ ਦੇ ਹੱਥ 'ਚ ਜਿਹੜੀ ਸਟਿੱਕ ਪਈ ਸੀ, ਉਹਨਾਂ ਨੇ ਮੇਰੇ ਜ਼ੋਰ ਦੀ ਮਾਰੀ ਤੇ ਉਹਨੇ ਕਿਹਾ, ਦਫ਼ਾ ਹੋ ਜਾ, ਮੈਨੂੰ ਮੂੰਹ ਨਾ ਵਿਖਾਈਂ ਆਪ।
ਇਹ ਥੋੜ੍ਹਾ ਜਿਹਾ ਨਾ ਇਹਨਾਂ 'ਚ ਨਿਰਮਲ ਅਰਪਣ ਜੀ ਦਾ ਸੁਭਾਅ ਜਿਹੜਾ ਥੋੜ੍ਹਾ ਜਿਹਾ ਇਸ ਕੰਮ ਵੱਲੋਂ ਰਿਹਾ।
ਮਤਲਬ ਰੰਗੀਨ ਮਿਜ਼ਾਜ ਆ।
ਰੰਗੀਨ ਮਿਜ਼ਾਜ।
ਬਹੁਤ ਆ, ਬੜੇ ਚੁਟਕਲੇ। ਅਸੀਂ ਆਮ, ਅਸੀਂ ਸੱਜਣ ਮਿੱਤਰ ਜਦੋਂ ਕਿਤੇ ਚੰਡੀਗੜ੍ਹ ਪਿੱਛੇ ਜਦੋਂ ਸਰਕਾਰ ਸੀ ਕਾਂਗਰਸ ਦੀ, ਜਾਂਦੇ ਹੀ ਰਹੀਦਾ ਸੀ। ਤੇ ਅਸੀਂ ਜੇ ਜਾਣਾ ਤੇ ਅਸੀਂ ਮਤਲਬ ਉਹ ਚੁਟਕਲੇ ਵੀ ਇਹਨਾਂ ਦੇ ਨਾਂ ਤੇ ਜੋੜਦੇ ਜਿਹੜੇ ਇਹਨਾਂ ਨਹੀਂ ਕੀਤੇ, ਨਹੀਂ ਲਿਖੇ। ਇੱਕ ਵਾਰ ਅਸੀਂ ਅੰਮ੍ਰਿਤਸਰ ਤੋਂ ਆ ਰਹੇ, ਅੰਮ੍ਰਿਤਸਰ ਗਏ ਦੋਵੇਂ ਜਣੇ, ਤੇ ਅਸੀਂ ਘਰੋਂ ਫਿਰ ਇਹਨਾਂ ਦੀ ਥੋੜ੍ਹੀ ਜਿਹੀ ਸਖ਼ਤੀ ਸੀ, ਆਗਿਆ ਲੈਣੀ ਪੈਂਦੀ ਸੀ। ਤੇ ਇਹਨਾਂ ਕਿਹਾ ਵੀ ਆਪਾਂ ਮਤਲਬ ਅਸੀਂ 9 ਵਜੇ ਵਾਪਸ ਆ ਜਾਵਾਂਗੇ, ਹੈਂ, 8 ਜਾਂ 9 ਵਜੇ। ਉਹ ਸਾਨੂੰ 8, 9 ਤੇ ਅੰਮ੍ਰਿਤਸਰ ਹੀ 10 ਵੱਜ ਗਏ।
ਆਂਟੀ ਦਾ ਸੁਭਾਅ ਤੇ ਜ਼ਿਆਦਾ
ਨਹੀਂ, ਕੱਬਾ ਨਹੀਂ, ਵਧੀਆ ਸੀ ਉਹ, ਸਾਂਭਿਆ ਹੀ, ਸਭ اوہناں ای سانبھیا ایہنوں۔ جے سانبھیا نا، جنا اوہناں نے سانبھیا، ਝੂਠ ای مارن والی گل اے۔ اچھا۔ تے اوہ فیر جدوں اسیں واپس آئے تے سانوں 1:30 وج گیا آؤندیاں آؤندیاں۔ ਤੇ ਵਾਲਮੀਕ ਇਹਨਾਂ ਦੇ ਘਰ ਤੋਂ ਪਹਿਲਾਂ ਵਾਲਮੀਕ ਦਾ ਹੈਗਾ ਏ ਮੰਦਰ, ਵਾਲਮੀਕ ਮੰਦਰ। ਅੱਛਾ। اوتھے ਆ ਕੇ ਨਾ ਲਾਗੇ ਜਿਹੇ ਆਣ ਕੇ ਮੈਂ ਕਿਹਾ, "ਅਰਪਣ ਸਾਹਿਬ, ਆਪਾਂ ਬੜੇ ਲੇਟ ਹੋ ਗਏ ਆਂ ਤੇ ਹੁਣ ਕਿਸ ਤਰ੍ਹਾਂ ਬਣੂ ਗਲ?" ਉਹ ਆਂਹਦੇ, "ਕਾਕਾ ਵੇਖ, ਕੁਛ ਨਹੀਂ ਹੋਣਾ, ਉਹੀ ਕੁਛ ਹੋਣਾ ਏ ਜਿਹੜੀ ਕੁੱਤੇ ਖਾਣੀ 9 ਵਜੇ ਹੋਣੀ ਸੀ, ਉਹ ਹੁਣ 1:30 ਵਜੇ ਹੋ ਜੂਗੀ, ਕੋਈ ਫਰਕ ਨਹੀਂ ਪੈਣਾ। ਤੂੰ ਹੁਣ ਇੱਥੇ ਉਤਰ ਜਾ ਤੇ ਮੈਨੂੰ ਇੱਥੇ ਉਤਾਰ ਦੇ ਤੇ ਮੈਂ ਸਹਿਜੇ ਸਹਿਜੇ ਤੁਰ ਕੇ ਜਾਣਾ।"
اچھا، اک چیز ایہناں نوں میں ویکھیا، اوہ آنٹی اوہناں نوں میں ویکھیا، ایہناں نال لڑدے وی ویکھے میں، ایہناں نے چٹے دُدھ کپڑے پائے ہونے تے ایہناں نے جدوں ملنا کسے نوں کہنا، "یار میں تے کوئی ناچیز بندہ ای نہیں گا"، تے آپدی بڑی عاجزی رکھدے ہوندے تے اوہناں نے اندروں رولی پاؤ آ جانا آنٹی نے۔ تے اینڈ تے جاندے بڑی سیوا ایہنے کیتی جدوں بیمار ہو گئے۔
اوہ نا پنوں صاحب، ਸੇਵਾ ਦਾ تاں کوئی ਮਿਸਾਲ ای نہیں۔ اچھا۔ ਸੇਵਾ ਦਾ ایہہ ਮਿਸਾਲ آ وی اوہ عورت ਪਾਪਾ آکھن لگ پئی سی۔
اوئے ہوئے۔
ਪਾਪਾ ਮੈਨੂੰ، ਪਾਪਾ ਮੇਰੇ کول نہ
ویکھ لو وی ساری عمر جیہڑے ਲੜਦੇ رہے، اینڈ ਤੇ
ایہناں دا لڑنا لڑنا وی ایویں ای سی، وکھاوا ای سی۔ اوہ میں تاں بڑا نیڑیوں ویکھیا نا۔ اچھا۔ گھڑی کو نوں لڑے تے منٹ کو نوں من گئے، بس 1 یا 2 منٹ۔
اچھا، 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 اچھا۔
اک ایہناں دی یاد آ، چلو تاں جے ٹائم ہیگا تے سانجھی
نہیں، نہیں، دس دیو، دسو، دسو، سانجھی کرو۔
اوہ نا کوئی سجن متر سی، ہو سکدا میں ای ہوواں۔ ہاں۔ تے اوہ کتے بھین جی ہونی گئے سی کتے، تے اوہ کوئی آپدی متر نوں رات اوتھے اوہناں نے گزاری ارپن دے گھر۔ اچھا۔ اوہ دنے جدوں آئے تے ساریاں چیزاں تھاؤں بتھائیں جیہیاں ہوئیاں۔ اوہ بڑے اپنے گھر نوں بڑے سلیقے نال سواردے سی۔ اچھا۔ تے اوہ آن کے کھپے کھپے بیڈ تے ویکھے۔ اوہ جدوں اوہناں نے اندروں آواز ماری ایہناں نوں وی اندر آیو جے، اندر گئے، آہندے اوہناں نے کہیا وی آہ چوڑیاں کیہدیاں نیں؟ اوہ آہندے، "سریتا جی، ਮੈਂ تاں ਚੂੜੀਆਂ ਨਹੀਂ ਪਹਿਨਦਾ।" بعد چ اوہ فیر گرمو گرمی دੌਰ ਸ਼ੁਰੂ ਹੋ ਗਿਆ। اوہناں ਚਾਹ ਚੂਹ ਨਾ، نہیں، چاہ چੂਹ نہ پیائی۔
چلو رہن دیو،
ਮੈਂ تہانوں دسدا منن والی گل۔ اچھا۔ اوہ ایہہ گل اوہناں کرم سنگھ نوں دسی۔ اچھا۔ کامریڈ کرم سنگھ ساڈا
کرم سنگھ ہندل ہونی، ہاں، بڑے پیارے متر نیں، ہاں جی، بڑے سوہنے نیں۔
ہاں جی، اوہناں نوں دسی تے اوہ آہندے وی میں کہیا، اوہ اوہناں نوں ملن گئے تے بڑے اداس جیہے بیٹھے۔ تے آہندے، میں کہیا، "ارپن صاحب، کی گل، بڑے اداس جے؟" تے اوہناں نوں ایہناں گل دسی ساری، لمی گل سی، میں بہت شارٹ چ سنائی تہانوں۔ اچھا۔ تے آہندے وی ہن ਚਾਹ ਚੂਹ تے ملی نہیں تے میں کرم سنگھ تیرے واسطے ਚਾਹ بناؤنا ہے۔ اچھا۔ تے فیر ایہناں آواز ماری اندر، "سریتا ਜੀ، ਮੈਂ ਚਾਹ ਬਣਾਉਣ ਲੱਗਾ، تہاڈے واسطے وی بنا لواں؟" اوہ بھین جی آہندے، "چپ کر کے بیٹھے رہو، میں بنا کے لے آؤنی آ۔" تے اوہ تن کپ چاہ بنا کے لے آئے۔ ایہناں دا رسنا مننا وی اس طرح ای سی بس۔
مینوں نا ایہہ فل صاحب نے گل دسی وی اینڈ تے جدوں آنٹی ہونی بیڈ تے چلے گئے سی نا، تے آہندے وی اس بندے نے تے کمال ای کرتی وی 2 سال،
بڑی سیوا، بڑی سیوا،
بچیاں نوں چک چک کے۔
ویکھ لو، اوہ اس طرح سمجھ لو وی اک نشے دا ٹیکا ہوندا پنوں صاحب، اوہ لاؤندے آ تے بندہ سوں جاندا۔ اوہ ایہناں ਦਾ ਹੱਥ ਫੜ لیندی سی نا تے ਸੌਂ ਜਾਂਦੀ سی، 2-2 ਘੰਟੇ ਹੱਥ ਫੜ ਕੇ ਸੁੱਤੀ ਰਹਿੰਦੀ ਸੀ। مطلب تسیں ویکھ لو وی اوہ کس طرح دا رشتہ بن گیا بعد چ، ہے نا، اس طرح دا اینا ودھیا ہیگا سی ایہناں دا بعد چ۔ تے جس دن اوہناں دی موت ہوئی آ، اس دن اوہنے کہندے اوہناں بھین جی ہوناں نوں کہیا وی پاپا میرا مٹھے چول کھان نوں جی کردا۔
اچھا، ایہناں نوں اپنے، ایہناں نوں نرمل جی نوں پاپا جی کہن لگ پئے۔
پاپا جی کہن لگ پئے۔ اچھا۔ فیر کتھے کتھے رشتہ ہے نا۔ تے
ایہہ تے مینوں تسیں اوہ چیز یاد کراتی کہ سقراط دی جدوں گھر والی سی نا، اوہ سقراط نال بہت لڑدی ہوندی سی کہندے۔ اچھا۔ جینی سی اوہدا ناں۔ اچھا۔ تے جدوں سقراط نوں سزا ہو گئی سی نا، ہاں، تے اوہنے سقراط نوں بچاؤن واسطے ہر مطلب حیلہ کیتا سی جینی نے، ہاں، وی ایہہ بندہ بچنا چاہیدا۔ تے اوہدی لڑائی ویکھ کے تے ایں لگدا ہوندا سی لوکاں نوں کہ جیویں اوہ جینی جیہڑی آ سقراط نوں ویکھنا ای نہیں چاہندی۔ مینوں اج اوہ گل یاد آ گئی۔
ہاں، ہاں، بالکل۔
ایہناں دی لڑائی وی ویکھ لو۔
تقریباً وڈے ساہتکاراں دی آپاں کسے دی ویکھ لئیے، رویندر ناتھ ٹیگور دا وی ایہو حال ای رہیا وچارے دا، ہے نا۔
ہاں، ہاں۔
اوہ بیبیاں، اصل چ بندے ਵੱਡੇ ہوندے آ، ہے نا، تے بیبیاں بیبیاں سمجھدیاں نہیں، بس ایتھے اک فرق پے جاندا، ہور گل کوئی ایہہ دریاواں ورگے لوک، دریاواں توں وی سمندراں ورگے لوک ہوندے آ، ایہناں نوں سمجھنا اوکھا ہوندا۔
سمجھنا اوکھا ہوندا ایہناں نوں۔ کیونکہ ایہہ دریاواں ورگے لوک۔ بڑی پیاری گل کیتی۔
ہاں، تے ایہہ اوہ مٹھے چولاں دی اوہناں نے فرمائش کیتی ایہناں نوں۔ اچھا۔ تے ایہہ رسوئی چ اندر چول بناؤن چلے گئے۔ اچھا۔ تے جدوں لے کے آئے تے دوروں ویکھ کے آہندے، "پاپا بس"، تے ختم ہو گئی موت۔
اوئے ہوئے۔
ایہہ ہیگی آ ایہناں دی ساری گل بات، ہے نا۔ ہور تاں بڑیاں رنگینیاں گلاں نیں، کتے لما سماں ہویا تے فیر کراں گے۔
نہیں، میں نا ہن ایہدے تے آپاں، میں تہانوں کر لواں تھوڑی جیہی گل وی ایہناں نے جیہڑا ناول لکھیا پل کنجری۔
ہاں جی، ہاں جی۔
اوہ ویکھن نوں تے کسے نوں لگنا وی ایہہ مطلب لچا جیہا ناول ہونا، پر اوہ ناول پڑھ کے نا سچی میں رو پیا سی۔
میں نا کمال دی گل اے پنوں صاحب، اوہدے چ
اینا مطلب زندگی دا بریکی نال اوہ جس طرح وارث شاہ نے ہیر لکھی آ تے اوہدا ناں ہیر لکھ تا نا، تے اوہ عام بندہ سمجھدا وی ایہہ کوئی عشق مشک دی کہانی ہونی اے۔ ہاں، تے پل کنجری تاں وی ایں لگدا کہ جیویں ایہہ ناول کجھ، پر میں جیہڑے رائٹر مینوں ایس تھرو ویکھ رہے آ نا، میں کہندا کہ اوہ ناول ضرور پڑھن۔
اوہ ساریاں نوں پڑھنا چاہیدا۔ اوہ تقریباً پڑھیا وی بہت زیادہ گیا اے۔ اوہدا دوسرا ایڈیشن جیہڑا بہت زیادہ پڑھیا گیا اے۔ پہلا ایڈیشن سی، دوسرا ایڈیشن وی سی۔ اوہ ناول ہن جیہڑی پنوں صاحب، ایہہ شاہ مکھی چ وی چھپ رہیا اے۔
جس طرح ڈاکٹر کیروں ਸਾਹਿਬ ਦਾ ਨਾਵਲ سی نا ناد بند، ہاں۔ اوہ مینوں اینا پربھاوت کر گیا سی، میں تہانوں دس نہیں سکدا۔ تے بسنت سنگھ کنول ਦਾ ਨਾਵਲ ਪੂਰਨਮਾਸ਼ੀ۔
ہاں، پورنماشی میں پڑھیا۔
اودوں بعد جے کسے ناول نے مینوں بالکل ای آ کے جھنجھوڑیا نا، تے اوہ ایہناں ਦਾ ਨਾਵਲ آ پل کنجری۔
پل کنجری جاں شاہ مکھی چ وی چھپ رہیا۔ شاہ مکھی چ اودھر پاکستان چ جاؤگا، اودھر چھپ رہیا ناول۔ ہاں۔ تے پڑھن والی چیز آ۔ ویکھو نا تسیں، جدوں من لو ਰਾਗਾਂ ਦੀ ਗੱਲ ਕਰਦਾ ਅਰਪਣ, ਰਾਗ ਦਰਬਾਰ ਦੀ ਗੱਲ ਕਰਦਾ ਤਾਂ ਇਹ ਲੱਗਦਾ ਜਿਵੇਂ ਪਤਾ ਨਹੀਂ ਇਹਨੇ ਰਾਗ 'ਚ PhD
ਹਾਏ ਹਾਏ। ਪਤਾ ਨਹੀਂ, ਇਹ ਬੰਦਾ ਜਿਵੇਂ ਨਾ ਐਨ ਗੁਲਾਮ ਅਲੀ ਸਾਹਿਬ ਨਾਲ ਰਿਹਾ ਹੁੰਦਾ।
ਜੇ ਰੰਗਾਂ ਦੀ ਗੱਲ ਕਰਦਾ ਤੇ ਰੰਗ ਤਾਂ ਐਂ ਜਿਵੇਂ ਲਲਾਰੀ ਮਲਾ ਕੇ ਮਿਕਸ ਕਰਦੇ, ਇਸ ਤਰ੍ਹਾਂ ਦੀਆਂ ਗੱਲਾਂ ਨੇ।
ਇਹ ਵੋਹਰਾ ਸਾਹਿਬ, ਅੱਜ ਤੁਸੀਂ ਨਾ, ਤੁਹਾਡਾ ਇਹ ਵਲੌਗ ਮੈਂ ਥੋੜ੍ਹਾ ਜਿਹਾ ਕਾਹਲੀ 'ਚ ਬਣਾਇਆ, ਫੇਰ ਆਪਾਂ ਕਿਸੇ ਦਿਨ ਬਹਿ ਕੇ ਤੇ ਇਹ ਗੱਲਾਂ ਕਰਾਂਗੇ।
ਜਦੋਂ ਤੁਹਾਡਾ ਹੁਕਮ ਹੋਵੇ।
ਬੜੀਆਂ ਸੋਹਣੀਆਂ ਇਹ ਗੱਲਾਂ ਜਿਹੜੀਆਂ, ਇਹ ਬੜੀਆਂ ਕੀਮਤੀ ਆ, ਇਹ ਗੱਲਾਂ ਹੀਰੇ ਮੋਤੀ ਨੇ।
ਜਦੋਂ ਤੁਹਾਡਾ ਹੁਕਮ ਹੋਵੇ।
ਮੈਂ ਤੁਹਾਡੇ ਨਾਲ ਕਾਹਲੀ ਕਾਹਲੀ 'ਚ ਵਲੌਗ ਅੱਜ DC ਦਫ਼ਤਰ ਬਹਿ ਕੇ ਬਣਾਇਆ।
ਠੀਕ ਹੈ।
ਹਰਦਰਸ਼ਨ ਵੀਰ ਜੀ ਦੇ ਦਫ਼ਤਰ 'ਚ। ਆਹ ਹਰਦਰਸ਼ਨ ਜੀ ਦੀ ਚੇਅਰ ਪਈ ਆ ਤੇ ਆਹ ਪਿੱਛੇ ਹਰਦਰਸ਼ਨ ਜੀ ਉਹਨਾਂ ਦਾ ਨਾਮ ਆ।
ਠੀਕ ਹੈ।
ਦੋਸਤੋ, ਇਹ ਸੀ ਅੱਜ ਦੇ ਵਲੌਗ ਦੀ ਮੇਰੀ ਇਹਦਾ ਨਾਂ ਉਹ ਬਰਕਤ ਵੋਹਰਾ ਜੀ ਉਹਨਾਂ ਨਾਲ ਪੱਟੀ ਤੋਂ ਨੇ, ਇਹਨਾਂ ਨਾਲ ਅੱਗੇ ਵੀ ਤੁਹਾਡੀ ਜਾਣ ਪਛਾਣ ਕਰਾਈ ਹੈ ਤੇ ਅੱਜ ਦੀ ਸਾਂਝ, ਕਿਉਂਕਿ ਨਿਰਮਲ ਅਰਪਣ ਜਿਹੜੇ ਆ ਉਹ ਪੰਜਾਬੀ ਸਾਹਿਤ ਦੇ ਵਿੱਚ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਗੇ। ਔਰ 84 ਦੇ ਦੰਗਿਆਂ ਤੋਂ ਬਾਅਦ ਉਹਨਾਂ ਨੇ ਸਾਰਾ ਕੁਝ, ਜਦੋਂ ਉਹਨਾਂ ਦਾ ਉੱਜੜ ਪੁੱਜੜ ਗਿਆ ਸੀ ਤੇ ਉਹਨਾਂ ਨੇ ਇੱਥੇ ਪੱਟੀ ਆ ਕੇ ਤੇ ਆਪਣਾ ਕਾਰੋਬਾਰ ਦੁਬਾਰਾ ਸੈੱਟ ਕੀਤਾ ਸੀ। ਔਰ ਬੜੇ ਅੱਜ ਵੀ ਉਹ, ਮਹਾਰਾਜ ਉਹਨਾਂ ਨੂੰ ਉਮਰ ਦਰਾਜ਼ ਕਰੇ। ਪਿਛਲੀ ਵਾਰੀ ਸਾਡੀ ਸਾਹਿਤ ਸਭਾ ਨੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਸੀ ਪਿਛਲੇ ਸਾਲ। ਤੇ ਅੱਜ ਉਹਨਾਂ ਦੀ ਮੈਂ ਬਰਕਤ ਵੋਹਰਾ ਜੀ ਉਹਨਾਂ ਤੋਂ ਉਹਨਾਂ ਦੀਆਂ ਕੁਝ ਗੱਲਾਂ ਬਾਤਾਂ ਕੀਤੀਆਂ, ਉਹ ਆਪਣੇ ਵਲੌਗ ਰਾਹੀਂ ਸਾਂਝ ਪਾਈ। ਔਰ ਜੇ ਮੇਰਾ ਤੁਹਾਨੂੰ ਇਹ ਵਲੌਗ ਚੰਗਾ ਲੱਗੇ ਤੇ ਇਹਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਔਰ ਇਹਦੇ ਵਿੱਚ ਜੇ ਕੋਈ ਗੱਲਾਂ ਥੋੜ੍ਹੀਆਂ ਬਹੁਤੀਆਂ, ਕਿਉਂਕਿ ਉਹਨਾਂ ਦਾ ਸੁਭਾਅ ਜਿਹੜਾ ਸੀ ਉਹ ਬੜਾ ਰੰਗੀਨ ਵੀ ਸੀ ਤੇ ਮਿੱਠਾ ਵੀ ਸੀ ਤੇ ਉਹ ਥੋੜ੍ਹਾ ਜਿਹਾ ਹਾਸੇ ਵਾਲੇ ਵੀ ਹਰ ਚੀਜ਼ ਦੇ ਤੇ ਪ੍ਰੌੜ ਵੀ ਨੇ। ਤੇ ਇਹ ਗੱਲਾਂ ਕਿਉਂਕਿ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਹਮੇਸ਼ਾ ਹੀ ਬੰਦਾ ਸੀਰੀਅਸ ਨਹੀਂ ਰਹਿ ਸਕਦਾ। ਉਹਨਾਂ ਨੂੰ ਕੁਝ, ਜੇ ਨਦੀ ਆ ਤੇ ਉਹ ਇੱਕ ਥਾਂ ਤੋਂ ਇੱਕਸਾਰ ਨਹੀਂ ਵਹਿੰਦੀ, ਕਈਆਂ ਥਾਵਾਂ ਤੋਂ ਉਹਨਾਂ ਨੂੰ ਪੱਥਰਾਂ ਪਹਾੜਾਂ ਦੇ ਵਿੱਚ ਦੀ ਵੀ ਉਬਲਦੀ ਹੋਈ ਜਾਣਾ ਪੈਂਦਾ। ਇਹ ਆ ਇਸ ਤਰ੍ਹਾਂ ਹੀ ਸਾਡੀ ਜ਼ਿੰਦਗੀ ਆ ਜਿਹੜੀ ਇਸ ਤਰ੍ਹਾਂ ਹੀ ਚੱਲਦੀ ਰਹਿੰਦੀ ਆ। ਮੇਰੀ ਸਾਂਝ ਨੂੰ ਕਰੋ ਕਬੂਲ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿਉਂਦੇ ਰਹੋ, ਵਸਦੇ ਰਹੋ।